ਮੇਰਾ ਨਾਮ ਕਾਇਦਰ ਸਿੰਘ ਜੀ ਐਥੇ ਮੈਂ ਪਹਿਲਾ ਕਰਿਆ ਫੁਰਕਦੇ ਮਮਸ ਬਣਾਉਣਾਂ ਦੇ ਬਾਰੇ ਇੱਜੇ ਆ ਕੇ ਮੇਰੇ ਪਾਪਾ ਦੇ ਨਾਲ ਹੱਲ ਕਰੋਨਾ ਸਸੀ ਗੱਲ ਜੀ ਮੇਰਾ ਨਾਮ ਰਣਜੀਤ ਸਿੰਘ ਜੀ ਮੈਂ ਕੋਈ ਪੂਰ ਕੰਮ ਕਰਦਾ ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ 5 ਵਜੇ ਤੋਂ ਬਾਅਦ 6 ਵਜੇ 5 ਵਜੇ ਤੋਂ ਘਰ ਜਾਂਦਾ ਫਿਰ 6 ਵਜੇ ਤੋਂ ਇੱਥੇ ਮੋਮੋਸ ਦੀ ਰੇੜੀ ਲਾਉਂਦਾ ਹਾਂ ਹਾਂ ਜੀ ਫੈਕਟਰੀ ਵਿੱਚ ਕੰਮ ਕਰਦੇ ਮੇਰਾ ਓਵਰਟਾਈਮ ਗਾਇਰ ਬੰਦ ਹੋ ਗਿਆ ਜੀ ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਆਈ ਨੈਟ ਤੇ ਸਰਚ ਕੀਤਾ ਫਿਰ ਸੋਚਿਆ ਕਿ ਮੋਮੋਸ ਦਾ ਕੰਮ ਸ਼ੁਰੂ ਕਰਕੇ ਦੇਣ। ਨੈਟ ਤੇ ਸਿੱਖਿਆ ਮੋਮੋਸ। ਹਾਂਜੀ ਨੈਟ ਤੋਂ ਹੀ ਸਭ ਕੁਝ ਐਕਟਿਵਾ ਵੀ ਤਿਆਰ ਨੈਟ ਦੀ। ਹਾਂਜੀ ਐਕਟਿਵਾ ਵੀ ਨੈਟ ਤੋਂ ਹੀ ਆਪਾਂ ਦੇਖਿਆ ਕਿ ਇਹ ਸਾਡਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ ਬਾਕੀ ਆਪਾਂ ਨੈਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ। ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਤੁਹਾਡੇ ਕੋਲ ਫੇਰ ਐਕਟਿਵਾ ਹੈ। ਪਾਜੀ ਬਹੁਤ ਵਧੀਆ ਸਪੋਰਟ ਜੇ ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜੰਦੇ ਕਿ ਕਸਮਰ ਮਤਲਬ ਚੀਜ਼ ਹਾਂਜੀ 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 ਤੇ ਬੇਟੇ ਦਾ ਕੀ ਲੋੜ ਆ ਵਿੱਚ ਬੇਟਾ ਪਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ ਚਟਨੀਆ ਵਗੈਰਾ ਉਹ ਹੀ ਪੈਕ ਕਰਦਾ ਕਸਮਰ ਦੀ ਮੈਂ ਖਾਲੀ ਫਰਾਈ ਤੇ ਸਟ੍ਰੀਮ ਵਗੈਰਾ ਕਰਦਾ ਬਾਕੀ ਪੈਕਿੰਗ ਵਗੈਰਾ ਉਹ ਹੀ ਕਰਦਾ ਜੀ ਹਾਂਜੀ ਘਰ ਵਿੱਚ ਕੁਰਕਰੇ ਮੋਮੋਸ ਆਹੀ ਸਾਡੇ 3-4 ਤਰ੍ਹਾਂ ਦੇ ਹੈਗੇ ਮੋਮੋਸ ਇੱਕ ਪਨੀਰ ਵਾਲੇ ਆ ਇੱਕ ਕੁਰਕਰੇ ਆ ਤੇ ਇੱਕ ਵੈਜ ਆ ਤੇ ਪੁਰਕਰੀ ਵਾਲੇ ਉਹ ਹੀ ਤਿਆਰ ਕਰਦਾ ਹੈ ਅੱਗੇ ਤੇ ਫਿਲਹਾਲ ਕਾਰਡ ਲਾਵਾਂਗੇ ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਹੈ ਕਿ ਹੋਰ ਜਗ੍ਹਾ ਤੇ ਵੀ ਕਾਰਡ ਲਗਾਈਏ ਮਤਲਬ ਆਪਣਾ ਮਤਲਬ ਨਵੀਆਂ ਹੋਰ ਕਾਰਡ ਕਾਰ ਵਧਾ ਦਈਏ ਕਾਰ ਨਜ਼ਰ ਮਤਲਬ ਪਬਲੀਕ ਦਾ ਬ੍ਰਾਂਡ ਬਣਾਉਣਾ ਹੈ ਹਾਂਜੀ ਹਾਂਜੀ ਬ੍ਰਾਂਡ ਬਣਾਉਣਾ ਚਾਹੁੰਦੇ ਆ ਕੀ ਬ੍ਰਾਂਡ ਬ੍ਰਾਂਡ ਦਾ ਮਤਲਬ ਕੀ ਹੋਏਗਾ ਫਿਰ ਮੇਰੇ ਮਨ 'ਚ ਤੇ ਆ ਰਿਹਾ ਕਿ ਐਕਟਿਵਾ ਮੁਹੰਮਦ ਬ੍ਰਾਂਡ ਹੋਏਗਾ ਬਾਕੀ ਜੋ ਰੱਬ ਨੂੰ ਚਾਹੇ ਚਾਇਆ ਹੋਏਗਾ ਉਹ ਹੋਏਗਾ ਮੇਰਾ ਨਾਮ ਕਾਇਬ ਸਿੰਘ ਜੀ ਇੱਥੇ ਮੈਂ ਪਹਿਲਾ ਘਰ ਕੁਰਕਰੇ ਮਮਸ ਬਣਾਣਾ ਦੇ ਬਾਰੇ ਇੱਥੇ ਆ ਕੇ ਮੇਰੇ ਪਾਪਾ ਦੇ ਨਾਲ ਹੈਲਪ ਕਰਉਣਾ ਕਿੰਨੀ ਕਾਸਟ ਪੜੋ ਮੈਨੂੰ ਬੜੀਆ ਲੱਗਾ ਹੁਣ ਅਕੀਲ ਕੰਮ ਕਰਦਾ ਇੱਥੇ ਮੈਂ ਇੱਥੇ ਚਟਨੀਆਂ ਦਾ ਕੰਮ ਕਰਦਾ ਤੇ ਮਮਸ ਵਿੱਚ ਚਟਨੀਆਂ ਭਾਗ ਲਿੰਦਾ ਪਰ ਜਿਹੜੇ ਮਮੋਸ ਤਿਆਰ ਕਰਦਾ ਉਹ ਕਿਦਾਂ ਤਿਆਰ ਕਰਦਾ ਉਹਦੀ ਰੈਸিপি ਹੈਗੀ ਤੇ ਦੇਖੋ। ਉਹਦੇ ਵਿੱਚ ਖੋਜ ਆਪਣੇ ਸੀਕਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ ਤੇ ਉੱਤੇ ਬਾਹਰ ਇਹ ਚੋਣਾਂ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰੰਬਸ ਲੱਗ ਜਾਂਦੇ ਫਿਰ। ਪੜਾਈ ਦਾ ਤੇ ਫਿਰ ਕਿਸ ਤਰ੍ਹਾਂ ਦਾ ਟਾਈਮ ਕੱਢਦੇ। ਟਾਈਮ ਕੱਢ ਲੈਂਦੇ ਆ ਤੇ ਬਈ। ਪੜਾਈ ਨਾਲ ਚੱਲੀ ਹੈ ਪੂਰੀ। ਹਾਂਜੀ ਟਿਊਸ਼ਨ ਤੇ ਵੀ ਜਾਂਦੇ ਆ। ਬਹੁਤ ਵਧੀਆ ਭੌਂਦੇ ਭਾਈ ਦਿੱਲੀ ਮਿਲਾਈ ਦਾ ਵਾ। ਸਰਜੀ ਲਣਾਈ ਦਾ ਤੇ ਫਿਰ ਇਹਨਾਂ ਨੂੰ ਲੰਘਦੇ ਖਾਜਦੇ ਆ। ਵਧੀਆ ਬਣਾਉਂਦੇ ਚੀਜ਼ ਤੇ ਉਹਦਾ ਜੀ ਬਹੁਤ ਵਧੀਆ ਜੀ ਆਪਣੀ ਮਿਹਨਤ ਕਰ ਰਹੇ ਨੇ ਸਾਰਿਆਂ ਨੂੰ ਇਹੋ ਹੀ ਮੈਸੇਜ ਆ ਵੀ ਮਿਹਨਤ ਕਰੋ ਠੀਕ ਹੈ ਜੀ ਨਸ਼ਾ ਨਾ ਕਰੋ ਮਨੁੱਖੀ ਨਸ਼ੇ ਜਿਆਦਾ ਭੰਦੇ ਕਰ ਰਹੇ ਨੇ ਤੇ ਆ ਮਿਹਨਤ ਆਪਣੀ ਕਰਕੇ ਰੋਟੀ ਖਾਓ ਆਪਣਾ ਪਰਿਵਾਰ ਬਣਾਓ ਇਸ ਤਰੀਕੇ ਨਾਲ ਉਹ ਜੀ ਨਹੀਂ ਜੀ ਦੇਖੋ ਸਿੱਖਿਆ ਉਹਨਾਂ ਨੇ ਸਭ ਕੁਝ ਠੀਕ ਹੈ ਜੀ ਪਹਿਲੇ ਸਿੱਖਿਆ ਵਾ ਫਿਰ ਉਹਨੇ ਕੰਮ ਸ਼ੁਰੂ ਕੀਤਾ ਵਾ ਕੋਈ ਸੋਚਿਆ ਫਿਰ ਇਹਨਾਂ ਦੇ ਵੱਲੋਂ ਸ਼ੁਰੂ ਕੀਤਾ ਕੰਮ